ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਸੀ ਸੋਮਵਾਰ ਦਾ ਦਿਨ। ਉੱਠ ਕੇ ਬਾਹਰ ਦੇਖਿਆ, ਸਾਰੀ ਰਾਤ ਦਾ ਭਾਰੀ ਮੀਂਹ, ਹੈ ਨਹੀਂ ਸੀ ਥੋੜ੍ਹੀ ਕਿਣਮਿਣ। ਭਾਦੋਂ ਮਹੀਨੇ ਦੀ ਕਹਿੰਦੇ ਝੜੀ ਲੱਗੀ, ਕਿਤੇ ਭਿੱਜ ਨਾ ਜਾਈਏ, ਆਪਾਂ ਵੀ ਘਰੋਂ ਕੱਢੀ ਗੱਡੀ। ਗੁਰੂ ਘਰੇ ਦਸਮ ਪਾਤਸ਼ਾਹ ਨੂੰ ਚੜ੍ਹਦੀ ਕਲਾ ਦੀ ਬੇਨਤੀ ਕਰ ਛੱਡੀ। ਫਿਰ ਪੀ ਕੇ ਚਾਹ ਡਿਊਟੀ ਲਈ ਸਕੂਲ ਨੂੰ ਲਈ ਪਾ। ਰਾਜਲੇੜੀ ਪਿੰਡ ਗਿਆ ਸੀ ਆ, ਫਿਰ ਪਾਤੜਾਂ ਮੂਣਕ ਰੋਡ ਉੱਤੇ ਲਈ ਚੜ੍ਹਾ। ਲਓ ਜੀ, ਫੇਰ ਆਪਣੀ ਵਰਤਮਾਨ ਕਰਮ ਭੂਮੀ ਗਈ ਸੀ ਆ, ਜਿਸ ਦਾ ਨਾਮ ਹੈ ਕਹਿੰਦੇ ਸਕੂਲ ਲੌਰਡ ਸ਼ਿਵਾ। ਇੱਥੇ ਦੇ ਕੇ ਗਿਆਨ ਦਾ ਛਿੱਟਾ, ਦੋ ਵਜੇ ਮੌਸਮ ਅੱਖੀਂ ਡਿੱਠਾ। ਘਰੇ ਆਉਣ ਸਾਰ ਲਾਣੇਦਾਰ ਸੀ ਬੈਠਾ ਤਿਆਰ, ਕਹਿੰਦਾ ਚੱਲ ਮੇਰੇ ਨਾਲ, ਲਿਆਉਣੀ ਆਪਾਂ ਤਰਪਾਲ। ਲਓ ਜੀ, ਪਿਓ ਪੁੱਤ ਗਾਣੇ ਸੁਣਦੇ ਪਹੁੰਚ ਗਏ ਸ਼ਹਿਰ। ਉੱਥੇ ਸੁਣਿਆ ਕਿ ਮੀਂਹ ਕਰਕੇ ਚੜ੍ਹੀ ਪਈ ਆ ਇਲਾਕੇ ਦੀ ਕੱਲੀ ਕੱਲੀ ਨਹਿਰ। ਲੈ ਕੇ ਸਮਾਨ ਕਿਹਾ ਚਾਚੇ ਦੇ ਫੋਨ ਵੱਲ ਧਿਆਨ, ਕਹਿੰਦਾ ਪੁੱਤਰਾ ਜਗਦੰਬੇ ਬੱਸ ਵਾਲਿਆਂ ਦੇ ਪੰਪ 'ਤੇ ਜਾ ਕੇ ਆਈਂ, ਉੱਥੇ ਉਹਨਾਂ ਦੇ ਮਾਲਕ ਆਸ਼ੂ ਨਾਲ ਮੇਰੀ ਗੱਲ ਕਰਾਈਂ। ਹੋ ਕੇ ਉੱਥੋਂ ਵਿਹਲੇ ਸਿੱਧਾ ਪਿੰਡ ਵੱਲ ਚਾਲੇ ਪਾਏ। ਬਰਸਾਤ ਕਰਕੇ ਇੱਕ ਦੋ ਜ਼ਰੂਰੀ ਕੰਮ ਸੀ, ਉਹ ਮਾਤਾ ਨਾਲ ਕਰਾਏ। ਬਸ ਫਿਰ ਕਰਕੇ ਕੰਮ ਯਾਰ ਹੁਣੀ ਸੌਂ ਗਏ ਮਿੱਤਰੋ, ਤਿੰਨ ਚਾਰ ਰੋਟੀਆਂ ਦਾ ਦੇੜ ਕੇ ਚੰਮ। ਮਿੱਤਰੋ, ਵੀਡੀਓ ਸੋਹਣੀ ਲੱਗੀ, ਚੰਗੀ ਲੱਗੀ ਤਾਂ ਪੇਜ ਨੂੰ ਫੋਲੋ ਕਰਿਓ ਅਤੇ ਚੈਨਲ ਨੂੰ ਆਪਣੇ ਸਬਸਕ੍ਰਾਈਬ ਕਰਿਓ।